ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਿੱਕਾ ਜਿਹਾ ਮੁੰਡਾ ਸਾਗ ਵਾਲਾ ਲਿਫਾਫਾ ਹੱਥ ਵਿੱਚ ਲਈ ਖੜਾ ਹੈ। ਘਰ ਆਉਂਦੇ ਹੀ ਜਦੋਂ ਇਸ ਦੇ ਪਿਤਾ ਵੱਲੋਂ ਇਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਸਾਗ ਕਿਹਦੀ ਪੈਲੀ ਵਿੱਚੋਂ ਤੋੜ ਕੇ ਲੈ ਕੇ ਆਇਆ ਹੈ, ਫਿਰ ਮੁੰਡਾ ਅੱਗੋਂ ਜੋ ਜਵਾਬ ਆਪਣੇ ਪਿਤਾ ਨੂੰ ਦਿੰਦਾ, ਉਸ ਨੂੰ ਸੁਣ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ। ਇਸ ਮੁੰਡੇ ਦੀਆਂ ਭੋਲੀਆਂ ਜਿਹੀਆਂ ਗੱਲਾਂ ਸੁਣ ਕੇ ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ।
ਹਰਨੀਦਾਨ।
ਹਾਂਜੀ।
ਪੁੱਤ, ਕਿੱਥੋਂ ਆਇਆ?
ਭੂਆ ਲਈ ਸਾਗ ਤੋੜ ਕੇ।
ਭੂਆ ਵਾਸਤੇ ਸਾਗ ਤੋੜ ਕੇ ਲਿਆਇਆ? ਕਿੰਨਾ ਦੀ ਪੈਲੀ ਚ ਤੋੜ ਕੇ ਲਿਆਇਆ? ਹਾਂ।
ਜਿੰਨਾ ਜਿੰਨਾ ਨੇ ਪੈਲੀ ਚ ਲਾਇਆ, ਉਹਨਾਂ ਨੇ ਪੈਲੀ ਚ ਮੈਨੂੰ ਪਤਾ ਨਹੀਂ।
ਹਾਂ। ਕਿੱਥੇ ਲੈ ਕੇ ਜਾਣਾ ਭੂਆ ਨੇ? ਕਿੱਥੇ ਲੈ ਕੇ ਜਾਣਾ? ਘਰੇ? ਕਿਹੜੇ ਘਰੇ?
ਆਪਦੇ।
ਆਪਦੇ ਕਿੱਥੇ ਘਰ ਉਹਨਾਂ ਦਾ?
ਦੂਰ।
ਦੂਰ ਕਿੱਥੇ? ਕਿਹੜੇ ਸ਼ਹਿਰ?
ਜਿੱਥੇ ਆਪਾਂ ਜਾਂਦੇ ਹਾਂ।
ਬਾਜ਼ਾਰ।